ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦਸਵੀਂ ਤੇ ਪਲੱਸ ਟੂ ਦਾ Syllabus ਕਰਵਾ ਰਹੀ ਹਾਂ ਮੈਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਨਾਲ ਜੁੜਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹੀ ਹੁੰਦਾ ਹੈ ਕਿ ਬੱਚੇ ਵਧੀਆ ਤੋਂ ਵਧੀਆ ਢੰਗ ਨਾਲ ਆਪਣਾ Syllabus ਕਰ ਲੈਣ, ਤਾਂ ਫਿਰ ਵਧੀਆ ਤੋਂ ਵਧੀਆ ਨੰਬਰ ਲੈਣ। ਤੁਹਾਡੇ ਨਾਲ ਸ਼ੁਭ ਕਾਮਨਾਵਾਂ ਬਹੁਤ ਸਾਰੀਆਂ, ਕਿਉਂਕਿ ਪੇਪਰ ਨੇੜੇ ਨੇ ਤੇ Syllabus ਜਿਹੜਾ ਰਹਿੰਦਾ ਉਹ ਕੋਸ਼ਿਸ਼ ਕਰਾਂਗੀ ਮੈਂ ਕਵਰ ਕਰਵਾ ਦਾਂ। ਉਸ ਤੋਂ ਬਾਅਦ ਫਿਰ ਪੇਪਰਾਂ ਦੀ ਪ੍ਰੈਕਟਿਸ ਕਰਾਂਗੇ। ਹਾਂਜੀ, ਨਾਲ ਜੁੜਨ ਵਾਲੇ ਚੈਨਲ ਸਬਸਕ੍ਰਾਈਬ ਕਰ ਲਿਓ ਜਰੂਰ, ਤਾਂ ਜੋ ਤੁਹਾਡੇ ਕੋਲ ਇਨਫੋਰਮੇਸ਼ਨ ਪਹੁੰਚਦੀ ਰਹੇ ਵੀਡੀਓਜ਼ ਦੀ ਆਉਣ ਵਾਲੀਆਂ ਦੀ। ਅੱਜ ਕਰਾਂਗੇ ਆਪਾਂ ਕਵਿਤਾ। ਪਹਿਲਾਂ ਕੀਤੀਆਂ ਸੀ ਛੇ ਕਵਿਤਾਵਾਂ ਹੋ ਚੁੱਕੀਆਂ ਨੇ, ਅੱਜ ਸੱਤਵੀਂ ਕਵਿਤਾ ਇਹ ਅੰਮ੍ਰਿਤਾ ਪ੍ਰੀਤਮ ਦੀ ਹੈ। ਪਲੱਸ ਟੂ ਦੇ ਵਿੱਚ ਸਿਰਫ ਕੇਂਦਰੀ ਭਾਵ ਤੇ ਛੋਟੇ ਕੁਐਸਚਨ ਹੀ ਆਉਂਦੇ ਨੇ, ਇਸ ਕਰਕੇ ਮੈਂ ਕਵਿਤਾ ਦੇ ਅਰਥ ਕਰਵਾਉਣੀ ਹੁੰਦੀ ਹਾਂ ਤਾਂ ਜੋ ਬੱਚੇ ਆਰਾਮ ਨਾਲ ਆਪਣਾ ਕੇਂਦਰੀ ਭਾਵ ਬਣਾ ਸਕਣ, ਭੁੱਲਣ ਨਾ। ਜੇ ਰੱਟਾ ਲਾ ਕੇ ਯਾਦ ਕਰਦੇ ਨੇ ਬੱਚੇ ਤਾਂ ਫਿਰ ਭੁੱਲ ਜਾਂਦੇ ਨੇ। ਕੋਸ਼ਿਸ਼ ਹੁੰਦੀ ਹੈ ਮੇਰੀ ਕਿ ਵਧੀਆ ਢੰਗ ਨਾਲ ਕਰ ਲੈਣ, ਭੁੱਲਣ ਨਾ ਬੱਚੇ, ਵਧੀਆ ਤੋਂ ਵਧੀਆ ਨੰਬਰ ਲੈਣ। ਹਾਂਜੀ, ਪਹਿਲਾ ਅਰਥ ਜਾਣਾਂਗੇ ਆਪਾਂ, ਆਉਂਦੇ ਨਹੀਂ ਵੈਸੇ ਇਹ ਪੇਪਰ ਦੇ ਵਿੱਚ। ਕਵਿਤਾ ਹੈ, ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਸ ਸ਼ਾਹ ਨੂੰ ਕਹਿਣ। ਹਾਂਜੀ, ਇਹ ਲਿਖੀ ਹੋਈ ਹੈ ਅੰਮ੍ਰਿਤਾ ਪ੍ਰੀਤਮ ਦੀ, ਕਾਫੀ ਪ੍ਰਸਿੱਧ ਕਵਿੱਤਰੀ ਹੋਈ ਹੈ ਤੇ ਕਾਫੀ ਸਾਰੇ ਉਹਨੂੰ ਪ੍ਰਾਈਜ਼ ਵੀ ਮਿਲੇ ਨੇ। ਇਹਦੇ ਚ ਆਪਾਂ ਫਿਰ ਹੁਣ ਕੀ ਕਹਿੰਦੀ ਹੈ ਕਵਿੱਤਰੀ? ਵਾਰਸ ਸ਼ਾਹ ਨੂੰ ਕਹਿੰਦੀ ਹੈ, ਸੰਬੋਧਨ ਕਰਦੀ ਹੈ ਕਿ ਤੂੰ ਅੱਜ ਕਿਧਰੋਂ ਕਬਰਾਂ ਦੇ ਵਿੱਚੋਂ ਬੋਲ ਪੈ। ਵਾਰਸ ਸ਼ਾਹ ਜੀ ਨੇ ਹੀਰ ਲਿਖੀ ਸੀ, ਹੀਰ ਦਾ ਕਿੱਸਾ ਲਿਖਿਆ ਸੀ, ਤੇ ਤਾਂ ਫਿਰ ਉਹਨੂੰ ਯਾਦ ਕਰ ਕਿ ਇੱਕ ਹੀਰ ਰੋਈ ਸੀ ਤਾਂ ਤੂੰ ਕਿੱਡਾ ਬੜਾ ਕਿੱਸਾ ਲਿਖਤਾ ਸੀ, ਤੇ ਅੱਜ ਉਹਨੂੰ ਕਹਿੰਦੀ ਹੈ ਕਿ ਤੂੰ ਕਬਰਾਂ ਦੇ ਵਿੱਚੋਂ ਬੋਲ, ਕਿ ਇਸ਼ਕ ਦੀ ਕਿਤਾਬ ਦਾ ਕੋਈ ਅਗਲਾ ਵਰਕਾ ਫੋਲ ਕੇ ਪਿਆਰ ਦਾ ਗੀਤ ਗਾ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ। ਕਿਸੇ ਸਮੇਂ ਤੂੰ ਪੰਜਾਬ ਦੀ ਇੱਕ ਧੀ ਹੀਰ ਦੇ ਰੋਣ ਨੂੰ, ਜਦੋਂ ਉਹ ਆਪਣੇ ਪ੍ਰੇਮੀ ਰਾਂਝੇ ਨਾਲੋਂ ਵਿਛੜ ਕੇ ਜ਼ਬਰਦਸਤੀ ਸਹੁਰੇ ਭੇਜੀ ਜਾ ਰਹੀ ਸੀ, ਤਾਂ ਵੈਣਾਂ ਦੇ ਵਿੱਚ ਬਿਆਨ ਕੀਤਾ ਸੀ। ਪਰ ਅੱਜ ਹੀਰ ਵਰਗੀਆਂ ਲੱਖਾਂ ਹੀ ਧੀਆਂ ਬਿਲਕ ਬਿਲਕ ਕੇ ਤੈਨੂੰ ਯਾਦ ਕਰਦੀਆਂ ਨੇ ਤੇ ਤੈਨੂੰ ਪੁਕਾਰ ਪੁਕਾਰ ਕੇ ਆਪਣਾ ਦਰਦ ਵੰਡਾਉਣ ਦੇ ਲਈ ਕਹਿੰਦੀਆਂ ਨੇ, ਕਿਉਂਕਿ ਅੱਜ ਦੇ ਫਿਰਕੂ ਫਸਾਦਾਂ ਦੇ ਵਿੱਚ ਪੰਜਾਬ ਦੀ ਕਿਸੇ ਧੀ ਦਾ ਭਰਾ ਮਾਰਿਆ ਗਿਆ, ਕਿਸੇ ਦਾ ਪਤੀ ਤੇ ਕਿਸੇ ਦਾ ਪ੍ਰੇਮੀ। ਇਹ ਉੱਨੀ ਸੌ ਸੰਤਾਲੀ ਦੇ ਵਾਪਰਨ ਤੋਂ ਬਾਅਦ, ਜਦ ਵਾਪਰਿਆ ਸੀ ਉਦੋਂ ਉਹਦੇ ਤੇ ਲਿਖੀ ਸੀ ਅੰਮ੍ਰਿਤਾ ਪ੍ਰੀਤਮ ਨੇ ਕਵਿਤਾ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਕੀ ਕੀ ਵਾਪਰਿਆ ਸੀ ਤੇ ਕਿਵੇਂ ਧੀਆਂ ਦੁਖੀ ਹੋਈਆਂ ਸੀ ਉਸ ਸਮੇਂ ਦੇ ਵਿੱਚ। ਵੇ ਦਰਦਮੰਦਾਂ ਦੇ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਕਿਸੇ ਨੇ ਬੰਜਰ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ, ਤੇ ਉਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ। ਹਾਂਜੀ, ਅੱਗੇ ਹੁਣ ਕੀ ਕਹਿੰਦੀ ਹੈ ਕਵਿਤਾ ਕਿ ਦਰਦਮੰਦਾਂ ਦੇ ਦਰਦੀ ਵਾਰਸ ਸ਼ਾਹ ਨੂੰ ਤੂੰ ਅੱਜ ਕਬਰਾਂ ਦੇ ਵਿੱਚੋਂ ਉੱਠ ਕੇ ਆਪਣੇ ਪੰਜਾਬ ਦੀ ਹਾਲਤ ਦੇਖ। ਅੱਜ ਉਹਨਾਂ ਬੇਲਿਆਂ ਦੇ ਵਿੱਚ ਜਿੱਥੇ ਪਿਆਰ ਪਲਦੇ ਸਨ, ਲਾਸ਼ਾਂ ਵਿਛੀਆਂ ਪਈਆਂ ਨੇ ਤੇ ਪਿਆਰ ਨੂੰ ਪਾਲਣ ਵਾਲਾ ਦਰਿਆ ਚਨਾਹ ਲਹੂ ਦੇ ਨਾਲ ਭਰਿਆ ਪਿਆ। ਕਿਸੇ ਨੇ ਬੰਜਰ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ। ਇਉਂ ਲੱਗਦਾ ਜਿਵੇਂ ਪੰਜਾਬ ਦੇ ਦਰਿਆਵਾਂ ਦੇ ਵਿੱਚ ਫਿਰਕੂਪੁਣੇ ਤੇ ਨਫ਼ਰਤ ਦੀ ਜ਼ਹਿਰ ਮਿਲਾ ਦਿੱਤੀ ਹੋਵੇ ਤੇ ਉਹਨਾਂ ਦਰਿਆਵਾਂ ਦਾ ਪਾਣੀ ਧਰਤੀ ਨੂੰ ਲੱਗ ਗਿਆ ਹੋਵੇ ਤੇ ਉਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ। ਭਾਵ ਕੀ ਹੈ? ਪੰਜਾਬ ਦੇ ਚੱਪੇ ਚੱਪੇ ਉੱਪਰ ਫਿਰਕੂ ਜ਼ਹਿਰ ਫੈਲ ਚੁੱਕਾ ਹੈ ਤੇ ਸਾਰੇ ਲੋਕ ਇੱਕ ਦੂਜੇ ਨੂੰ ਮਾਰਨ ਵੱਢਣ ਤੇ ਲੁੱਟਣ ਖੋਹਣ ਤੇ ਲੱਗੇ ਹੋਏ ਨੇ। ਹਾਂਜੀ, ਅਗਲਾ ਪੈਰਾ। ਇਸ ਜ਼ਰਖੇਜ਼ ਜ਼ਮੀਨ ਦੇ ਲੂੰ ਲੂੰ ਫੁੱਟਿਆ ਜ਼ਹਿਰ, ਗਿੱਠ ਗਿੱਠ ਚੜ੍ਹੀਆਂ ਲਾਲੀਆਂ, ਫੁੱਟ ਫੁੱਟ ਚੜ੍ਹਿਆ ਕਹਿਰ। ਬੇਹੋ ਬਲੀਸੀ ਵਾ ਫਿਰ ਬਣ ਬਣ ਵਗੀ ਜਾ, ਉਹਨੇ ਹਰ ਇੱਕ ਲਾਸ਼ ਬਾਂਸ ਦੀ ਬੰਜਲੀ ਦਿੱਤੀ ਨਾਗ ਬਣਾ। ਬੰਜਲੀ ਹੁੰਦੀ ਹੈ ਬੀਨ ਵਜਾਉਣ ਵਾਲੀ, ਜਿਹਦੇ ਜਿਹਨੂੰ ਵਜਾ ਕੇ ਗਾਉਂਦੇ ਹੁੰਦੇ ਸੀ। ਅੱਗੇ ਕੀ ਕਹਿੰਦੀ ਹੈ ਫਿਰ ਕਵਿੱਤਰੀ ਕਿ ਪੰਜਾਬ ਦੀ ਫੈਲੀ ਫਿਰਕੂਪੁਣੇ ਦੀ ਜ਼ਹਿਰ ਦੇ ਕਾਰਨ ਇਸ ਉਪਜਾਊ ਭੂਮੀ ਦੇ ਲੂੰ ਲੂੰ ਨੂੰ ਜ਼ਹਿਰ ਚੜ੍ਹ ਗਿਆ। ਜ਼ਰਖੇਜ਼ ਹੁੰਦੀ ਆ ਜ਼ਮੀਨ ਜਿਹੜੀ ਬਹੁਤ ਉਪਜਾਊ ਹੁੰਦੀ ਹੈ। ਪੰਜਾਬ ਦੀ ਜ਼ਮੀਨ ਸ਼ੁਰੂ ਤੋਂ ਹੀ ਉਪਜਾਊ ਰਹੀ ਹੈ, ਇਸੇ ਕਰਕੇ ਪੰਜਾਬ ਜ਼ਿਆਦਾ ਕਿਸੇ ਦੀ ਝੇਪ ਨਹੀਂ ਝੱਲਦਾ ਹੈਗਾ। ਤਾਂ ਕਵਿੱਤਰੀ ਕਹਿੰਦੀ ਹੈ ਕਿ ਇਸ ਜ਼ਰਖੇਜ਼ ਜ਼ਮੀਨ ਨੂੰ ਕਿਸੇ ਨੇ ਨਜ਼ਰ ਲਾਤੀ ਹੈ। ਲੂੰ ਲੂੰ ਫੁੱਟਿਆ ਜ਼ਹਿਰ, ਇਹਦੇ ਵਿੱਚ ਥਾਂ ਥਾਂ ਜ਼ਹਿਰ ਫੁੱਟ ਗਿਆ, ਭੂਮੀ ਦੇ ਲੂੰ ਲੂੰ ਨੂੰ ਜ਼ਹਿਰ ਚੜ੍ਹ ਗਿਆ ਤੇ ਇਸ ਜ਼ਹਿਰ ਦੀ ਗਿੱਠ ਗਿੱਠ ਲਾਲੀ ਤੇ ਫੁੱਟ ਫੁੱਟ ਕਹਿਰ ਚੜ੍ਹ ਗਿਆ। ਕਹਿਰ ਹੁੰਦਾ ਗੁੱਸਾ। ਬੇਹੋ ਬਲੀਸੀ ਵਾ ਫਿਰ ਬਣ ਬਣ ਵਗੀ ਜਾ। ਜ਼ਹਿਰ ਭਿੱਜੀ ਹਵਾ ਹਰ ਇੱਕ ਜੰਗਲ ਦੇ ਵਿੱਚ ਜਾ ਕੇ ਵਗੀ ਹੈ ਤੇ ਇਸ ਤਰ੍ਹਾਂ ਉਸਨੇ ਹਰ ਇੱਕ ਬਾਂਸ ਦੀ ਬੰਸਰੀ ਨੂੰ ਨਾਗ ਬਣਾ ਦਿੱਤਾ। ਉਹਨੇ ਹਰ ਇੱਕ ਬਾਂਸ ਦੀ ਬੰਜਲੀ ਦਿੱਤੀ ਨਾਗ ਬਣਾ। ਹਰ ਪਾਸੇ ਲੋਕ ਸੱਪਾਂ ਵਾਂਗ ਇੱਕ ਦੂਜੇ ਨੂੰ ਡੰਗ ਮਾਰਦੇ ਨੇ ਅਤੇ ਪ੍ਰੇਮ ਪਿਆਰ ਬਿਲਕੁਲ ਹੀ ਖਤਮ ਹੋ ਗਿਆ। ਹਾਂਜੀ, ਜਿਹੜੇ ਵੀ ਨਾਲ ਜੁੜੇ ਹੋ, ਲਾਈਕ ਕਰ ਦਿਓ, ਚੰਗਾ ਲੱਗ ਰਿਹਾ ਤਾਂ ਸ਼ੇਅਰ ਜ਼ਰੂਰ ਕਰਿਓ।
ਅਗਲਾ ਪੈਰਾ, ਪਹਿਲਾ ਡੰਗ ਮਦਾਰੀਆਂ ਮੰਤਰ ਗਏ ਗੁਆਚ, ਦੂਜੇ ਡੰਗ ਦੀ ਲੱਗ ਗਈ ਜਣੇ ਖਣੇ ਨੂੰ ਲਾਗ, ਨਾਗਾਂ ਕੀਲੇ ਲੋਕ ਮੂੰਹ ਬਸ ਫਿਰ ਡੰਗ ਹੀ ਡੰਗ। ਪਲੋ ਪੱਲੀ ਪੰਜਾਬ ਦੇ ਨੀਲੇ ਪੈ ਗਏ ਅੰਗ। ਪਲੋ ਪੱਲੀ ਹੁੰਦਾ ਝੱਟੋ ਝੱਟ। ਕੀ ਕਹਿੰਦੀ ਆ ਅੱਗੇ ਕਵਿੱਤਰੀ ਕਿ ਫਿਰਕੂ ਪੁਣੇ ਦੇ ਸੱਪਾਂ ਦਾ ਪਹਿਲਾ ਡੰਗ ਤਾਂ ਮਦਾਰੀਆਂ, ਇੱਥੇ ਮਦਾਰੀ ਰਾਜਸੀ ਤੇ ਧਾਰਮਿਕ ਲੀਡਰਾਂ ਨੂੰ ਕਿਹਾ, ਨੂੰ ਲੱਗਿਆ, ਜਿਸ ਕਰਕੇ ਜ਼ਹਿਰ ਦਾ ਉਪਾਅ ਕਰਨ ਲਈ ਮੰਤਰ ਪੜ੍ਹਨ ਵਾਲੇ ਮਦਾਰੀ ਖਤਮ ਹੋ ਗਏ ਨੇ ਤੇ ਨਾਗਾਂ ਨੂੰ ਕੀਲਣ ਵਾਲੇ ਤੇ ਉਹਨਾਂ ਦੇ ਜ਼ਹਿਰ ਦਾ ਅਸਰ ਖਤਮ ਕਰਨ ਵਾਲੇ ਮੰਤਰ ਗੁਆਚ ਗਏ ਨੇ। ਦੂਜੇ ਡੰਗ ਦੀ ਲੱਗ ਗਈ ਜਣੇ ਖਣੇ ਨੂੰ ਲਾਗ, ਤੇ ਇਸ ਡੰਗ ਦਾ ਹਰ ਜਣੇ ਖਣੇ ਦੇ ਉੱਤੇ ਅਸਰ ਹੋ ਰਿਹਾ। ਨਾਗਾਂ ਕੀਲੇ ਲੋਕ ਮੂੰਹ ਬਸ ਵਿੱਚ ਡੰਗ ਹੀ ਡੰਗ। ਫਿਰਕੂ ਪ੍ਰਸਤੀ ਦੇ ਨਾਗਾਂ ਦੇ ਲੋਕਾਂ ਦੇ ਮੂੰਹ ਕੀਲ ਲਏ ਨੇ ਤੇ ਫਿਰ ਹਰ ਪਾਸੇ ਮੂੰਹ ਵਿੱਚੋਂ ਡੰਗ ਹੀ ਡੰਗ ਚੱਲਣ ਲੱਗੇ ਨੇ। ਪਲੋ ਪਲੀ ਪੰਜਾਬ ਦੇ ਨੀਲੇ ਪੈ ਗਏ ਅੰਗ। ਇਸ ਫਿਰਕੂ ਪੁਣੇ ਦੀ ਜ਼ਹਿਰ ਨਾਲ ਪੰਜਾਬੀਆਂ ਦੇ ਪ੍ਰੇਮ ਪਿਆਰ ਤੇ ਇਨਸਾਨੀਅਤ ਦੀ ਮੌਤ ਹੋ ਗਈ ਹੈ। ਪੰਜਾਬ ਦੇ ਅੰਗ ਘੜੀਆਂ ਪਲਾਂ ਦੇ ਵਿੱਚ ਨੀਲੇ ਪੈ ਗਏ ਨੇ। ਜ਼ਹਿਰ ਦੇ ਨਾਲ ਨੀਲਾ ਪੈ ਜਾਂਦੇ ਨੇ ਨਾ ਅੰਗ, ਤਾਂ ਉਹਦੇ ਸੰਦਰਭ ਦੇ ਵਿੱਚ ਕਿਹਾ ਇਹ ਲੇਖਿਕਾ ਨੇ ਕਿ ਉਹਨਾਂ ਦੇ ਅੰਗ ਨੀਲੇ ਪੈ ਗਏ। ਅਗਲਾ ਪੈਰਾ, ਗਲਿਓਂ ਟੁੱਟੇ ਗੀਤ ਫਿਰ ਤਰਕਲਿਓਂ ਟੁੱਟੀ ਤੰਦ, ਤਰਿੰਜਣੋਂ ਟੁੱਟੀਆਂ ਸਹੇਲੀਆਂ ਚਰਖੜੇ ਘੂਕਰ ਬੰਦ, ਸਣੇ ਸੇਜ ਦੇ ਬੇੜੀਆਂ ਲੁੱਡਣ ਦਿੱਤੀਆਂ ਰੋੜ, ਚ ਪਿੱਪਲਾਂ ਦਿੱਤੀ ਤੋੜ। ਜਿੱਥੇ ਵੱਜਦੀ ਸੀ ਫੂਕ ਉਹ ਵੰਝਲੀ ਗਈ ਗੁਆਚ, ਰਾਂਝੇ ਦੇ ਸਭ ਵੀਰ ਅੱਜ ਭੁੱਲ ਗਏ ਉਸ ਦੀ ਜਾਂਚ। ਅੱਗੇ ਕਹਿੰਦੀ ਹੈ ਲੇਖਿਕਾ ਕਿ ਪੰਜਾਬ ਦੇ ਵਿੱਚ ਚੱਲਣ ਦੇ ਨਾਲ ਜਦੋਂ ਪੰਜਾਬੀ ਇੱਕ ਦੂਜੇ ਨੂੰ ਮਾਰਨ ਵੱਢਣ ਦੇ ਰਾਹ ਤੇ ਤਾਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਰੋਲਣ ਲੱਗੇ, ਤਾਂ ਫਿਰ ਕੀ ਹੋਇਆ? ਇੱਥੇ ਹਫੀ ਸਭ ਨੂੰ ਮਤਲਬ ਆਪੋ ਆਪਣੀ ਪੈ ਗਈ। ਘੁੱਗ ਵਸਦੇ ਪਿੰਡ ਸ਼ਹਿਰ ਉੱਜੜਨੇ ਸ਼ੁਰੂ ਹੋ ਗਏ। ਕੁੜੀਆਂ ਦੇ ਗਲਾਂ ਵਿੱਚੋਂ ਪਿਆਰ ਦੇ ਗੀਤ ਟੁੱਟ ਗਏ। ਤਰਿੰਜਣੋਂ ਟੁੱਟੀਆਂ ਸਹੇਲੀਆਂ ਚਰਖੜੇ ਘੂਕਰ ਬੰਦ, ਸਣੇ ਸੇਜ ਦੇ ਬੇੜੀਆਂ ਲੁੱਡਣ ਦਿੱਤੀਆਂ ਰੋੜ। ਤਰਿੰਜਣਾਂ ਦੀਆਂ ਸਹੇਲੀਆਂ ਟੁੱਟ ਗਈਆਂ ਤੇ ਚਰਖੜਿਆਂ ਦੀ ਘੂਕਰ ਬੰਦ ਹੋ ਗਈ। ਅੱਜ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਲੁੱਡਣ ਨੇ ਬੇੜੀਆਂ ਨੂੰ ਸੇਜ ਸਮੇਤ ਰੋੜ ਦਿੱਤਾ ਹੈ ਅਤੇ ਪਿੱਪਲਾਂ ਨੇ ਪੀਂਘਾਂ ਨੂੰ ਡਾਲੀਆਂ ਸਮੇਤ ਤੋੜ ਦਿੱਤਾ ਹੈ। ਸਣੇ ਡਾਲੀਆਂ ਪੀਂਘ ਅੱਜ ਪਿੱਪਲਾਂ ਦੀ ਤੋੜ। ਜਿੱਥੇ ਵੱਜਦੀ ਸੀ ਕੂਕ ਫੂਕ ਵੰਝਲੀ ਗਈ ਗੁਆਚ। ਇਸ ਤਰ੍ਹਾਂ ਵੰਝਲੀ ਦੇ ਵਿੱਚ ਪਿਆਰ ਦੀ ਜਿਹੜੀ ਫੂਕ ਵੱਜਦੀ ਸੀ, ਉਹ ਵੰਝਲੀ ਹੀ ਗੁਆਚ ਗਈ ਲੱਗਦੀ ਹੈ ਅੱਜ।
ਪਿਆਰ ਕਰਨ ਦੀ ਜਾਚ ਨੂੰ ਭੁੱਲ ਕੇ ਉਧਾਲੇ ਕਰ ਰਹੇ ਹਨ। ਉਧਾਲਣਾ ਹੁੰਦਾ ਘਰੋਂ ਭਜਾ ਕੇ ਲੈ ਜਾਣਾ, ਤੇ ਉਹਨਾਂ ਦੀ ਇੱਜ਼ਤ ਨੂੰ ਰੋਲ ਰਹੇ ਹਨ। ਰਾਂਝੇ ਦੇ ਸਭ ਵੀਰ ਅੱਜ ਭੁੱਲ ਗਏ ਉਹਦੀ ਜਾਚ। ਮਤਲਬ ਪਿਆਰ ਦੀ ਵੰਝਲੀ ਨਹੀਂ ਕੋਈ ਵੀ ਵਜਾ ਰਿਹਾ। ਸਾਰੇ ਜਿਹੜੇ ਰਾਂਝੇ ਦੇ ਪੰਜਾਬੀ ਭਰਾ ਸੀ, ਉਹ ਸਾਰੇ ਉਹ ਸਾਰਾ ਕੁਝ ਭੁੱਲ ਗਏ ਤੇ ਅੱਜ ਸਿਰਫ ਧੀਆਂ ਦੀ ਇੱਜ਼ਤ ਨੂੰ ਰੋਲਦੇ ਨੇ। ਅੱਗੇ ਹੈ ਜੀ ਲਾਸਟ ਪੈਰਾ। ਜੇ ਚੰਗਾ ਲੱਗ ਰਿਹਾ ਤਾਂ ਲਾਈਕ ਕਰਿਓ, ਕਿੱਥੋਂ ਜੁੜੇ ਹੋ ਜੀ ਕਮੈਂਟ ਕਰਕੇ ਦੱਸਿਓ ਜਰੂਰ, ਤਾਂ ਜੋ ਫਿਰ ਅੱਗੇ ਆਪਾਂ ਹੋਰ ਕੰਮ ਕਰ ਸਕੀਏ, ਫਿਰ ਥੋੜਾ ਇੰਟਰਸਟ ਬਣ ਜਾਂਦਾ, ਜੀ ਕਰਦਾ ਫਿਰ ਕਰਾਉਣ ਨੂੰ। ਹਾਂਜੀ, ਲਾਸਟ ਪੈਰਾ ਕਰਦੇ ਹਾਂ ਆਪਾਂ। ਧਰਤੀ ਤੇ ਲਹੂ ਵਸਿਆ, ਕਬਰਾਂ ਪਈਆਂ ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ। ਅੱਜ ਸਭੇ ਬਣ ਗਏ ਹੁਸਨ ਇਸ਼ਕ ਦੇ ਚੋਰ। ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਸ ਸ਼ਾਹ ਇੱਕ ਹੋਰ। ਅੱਜ ਆਖਾਂ ਵਾਰਸ ਸ਼ਾਹ ਨੂੰ ਤੂੰ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਹਾਂਜੀ, ਹੁਣ ਕਹਿੰਦੀ ਆ ਕਵਿੱਤਰੀ ਲਾਸਟ ਦੇ ਅਖੀਰ ਦੇ ਵਿੱਚ ਕਿ ਪੰਜਾਬੀਆਂ ਦੇ ਵਿੱਚ ਛਿੜੇ ਹੋਏ ਭਰਾ ਮਾਰੂ ਫਿਰਕੂ ਫਸਾਦਾਂ ਕਰਕੇ ਧਰਤੀ ਦੇ ਉੱਪਰ ਹਰ ਥਾਂ ਲਹੂ ਹੀ ਲਹੂ ਹੋਇਆ ਪਿਆ। ਇਸ ਤਰ੍ਹਾਂ ਲੱਗਦਾ ਮੀਂਹ ਵਰਿਆ ਹੋਵੇ। ਇਹ ਲਹੂ ਕਬਰਾਂ ਵਿੱਚੋਂ ਰਿਸ ਰਿਸ ਕੇ ਬਾਹਰ ਆਉਂਦਾ। ਅੱਜ ਪ੍ਰੀਤ ਦੀਆਂ ਸ਼ਹਿਜ਼ਾਦੀਆਂ, ਜਿਨ੍ਹਾਂ ਦੇ ਪ੍ਰੇਮੀ ਮਾਰੇ ਗਏ ਹਨ, ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ। ਮਜ਼ਾਰਾਂ ਹੁੰਦੀਆਂ ਨੇ ਕਬਰਾਂ। ਉਹ ਉਹਨਾਂ ਨੂੰ ਯਾਦ ਕਰ ਕਰਕੇ ਕਬਰਾਂ ਦੇ ਵਿੱਚ ਰੋਂਦੀਆਂ ਨੇ। ਇਉਂ ਲੱਗਦਾ ਜਿਵੇਂ ਪੰਜਾਬੀਆਂ ਨੇ ਸੱਚਾ ਪਿਆਰ ਛੱਡ ਦਿੱਤਾ ਹੋਵੇ ਅਤੇ ਸਾਰੇ ਹੀ ਹੁਸਨ ਤੇ ਇਸ਼ਕ ਦੇ ਚੋਰ ਬਣ ਕੇ ਉਹੀ ਰੋਲ ਅਦਾ ਕਰਨ ਲੱਗ ਪਏ ਜਿਹੜਾ ਕੈਦੋ ਨੇ ਹੀਰ ਤੇ ਰਾਂਝੇ ਦੇ ਪਿਆਰ ਨੂੰ ਤੋੜਨ ਦੇ ਯਤਨਾਂ ਦੇ ਲਈ ਅਦਾ ਕੀਤਾ ਸੀ। ਅੱਜ ਸਾਰੇ ਕੈ ਸਭੇ ਕੈਦੋ ਬਣ ਗਏ ਹੁਸਨ। ਆਖਾਂ ਵਾਰਸ ਸ਼ਾਹ ਨੂੰ ਤੂੰ ਕਬਰਾਂ ਤੂੰ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਮੈਂ ਵਾਰਸ ਸ਼ਾਹ ਨੂੰ ਪੁਕਾਰਦੀ ਹਾਂ ਕਿ ਅੱਜ ਉਹੀ ਕਬਰਾਂ ਦੇ ਵਿੱਚੋਂ ਬੋਲੇ, ਇਸ਼ਕ ਦਾ ਅਗਲਾ ਵਰਕਾ ਫੋਲੇ ਤੇ ਪੰਜਾਬੀਆਂ ਨੂੰ ਪ੍ਰੀਤ ਕਰਨੀ ਸਿਖਾਵੇ। ਹਾਂਜੀ, ਇਹ ਸੀ ਜੀ ਅਰਥ। ਅਰਥ ਇਸ ਕਰਕੇ ਕਰਦੇ ਹੁੰਨੇ ਆ ਤਾਂ ਜੋ ਬੱਚਿਆਂ ਦਾ ਇੰਟਰਸਟ ਬਣ ਜਾਵੇ ਤੇ ਉਹ ਵਧੀਆ ਢੰਗ ਨਾਲ ਸਿੱਖ ਜਾਣ, ਫਿਰ ਯਾਦ ਰਹਿੰਦਾ, ਭੁੱਲਦਾ ਨਹੀਂ ਹੈਗਾ, ਯਾਦ ਆ ਜਾਂਦਾ ਵੀ ਇਹ ਕਵਿਤਾ ਦੇ ਵਿੱਚ ਐਵੇਂ ਦੀਆਂ ਗੱਲਾਂ ਕਹੀਆਂ ਨੇ ਤਾਂ ਇਹ ਕੇਂਦਰੀ ਭਾਵ ਹੈ ਇਹਦਾ। ਕੇਂਦਰੀ ਭਾਵ ਹੁੰਦਾ ਨਿਚੋੜ। ਹੁਣ ਚਾਰ ਪੰਜ ਸਤਰਾਂ ਤੋਂ ਵੱਧ ਕੇਂਦਰੀ ਭਾਵ ਨਹੀਂ ਹੁੰਦਾ, ਇਹ ਖਾਸ ਧਿਆਨ ਰੱਖਣ ਯੋਗ ਗੱਲ ਹੈ। ਤਾਂ ਉੱਡਾ ਕੇ ਹੀ ਲਿਖਣਾ ਹੁੰਦਾ, ਅਰਥ ਨਹੀਂ ਕਰਨੇ ਹੁੰਦੇ ਕਵਿਤਾ ਦੇ ਕੇਂਦਰੀ ਭਾਵ ਦੇ ਵਿੱਚ। ਹਾਂਜੀ, ਕੇਂਦਰੀ ਭਾਵ ਕਰਾਂਗੇ ਹੁਣ। ਵਾਰਸ ਸ਼ਾਹ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ ਤੇ ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ।
ਇਹ ਸ਼ੁਰੂ ਕਰਾਂਗੇ ਕੇਂਦਰੀ ਭਾਵ। ਉੱਨੀ ਸੌ ਸੰਤਾਲੀ ਦੇ ਫਿਰਕੂ ਫਸਾਦਾਂ ਨੇ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਰਕੇ ਇੱਥੋਂ ਪ੍ਰੇਮ ਪਿਆਰ ਦੀਆਂ ਗੱਲਾਂ ਖਤਮ ਹੋ ਗਈਆਂ, ਪੰਜਾਬੀ ਸੱਭਿਆਚਾਰ ਰੁਲ ਗਿਆ ਤੇ ਪੰਜਾਬੀ ਨੌਜਵਾਨ ਪ੍ਰੀਤ ਨੂੰ ਭੁੱਲ ਕੇ ਇਸਤਰੀਆਂ ਦੇ ਉੱਪਰ ਜ਼ੁਲਮ ਢਾਹੁਣ ਲੱਗੇ। ਇਹੀ ਐਡਾ ਕੁ ਕੇਂਦਰੀ ਭਾਵ ਹੁੰਦਾ ਜੀ, ਇਹਦੇ ਪੰਜ ਨੰਬਰ ਹੁੰਦੇ ਨੇ। ਜੇ ਇਹਨੂੰ ਸਹੀ ਢੰਗ ਨਾਲ ਕੀਤਾ ਜਾਵੇ ਤਾਂ ਪੂਰੇ ਨੰਬਰ ਮਿਲ ਜਾਂਦੇ ਨੇ। ਤੇ ਇੱਕੋ ਆਉਂਦੇ ਹੁੰਦੇ ਨੇ ਛੋਟੇ ਪ੍ਰਸ਼ਨ, ਛੋਟੇ ਪ੍ਰਸ਼ਨ ਕਰਾਂਗੇ ਆਪਾਂ। ਪਹਿਲਾ ਪ੍ਰਸ਼ਨ ਹੈ ਜੀ, ਅੰਮ੍ਰਿਤਾ ਪ੍ਰੀਤਮ ਦੀ ਲਿਖੀ ਹੋਈ ਕਵਿਤਾ ਕਿਹੜੀ ਹੈ? ਤਾਂ ਇਹਦਾ ਉੱਤਰ ਆਏਗਾ, ਅਲੱਗ-ਅਲੱਗ ਦਿੱਤੇ ਹੋਏ ਨੇ, ਵਾਰਸ ਸ਼ਾਹ ਹੈ, ਦੋਸਤ ਆਏ, ਮੇਰਾ ਬਚਪਨ ਵਗਦੇ ਪਾਣੀ ਹੈ। ਤਾਂ ਇਹਦਾ ਉੱਤਰ ਕੀ ਹੈ? ਵਾਰਸ ਸ਼ਾਹ। ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਾਰਸ ਸ਼ਾਹ ਹੈ ਤੁਹਾਡੀ ਬੁੱਕ ਦੇ ਵਿੱਚ, ਉਹੀ ਲਿਖਣਾ। ਵਾਰਸ ਸ਼ਾਹ ਕਵਿਤਾ ਕਿਸ ਦੀ ਰਚਨਾ ਹੈ? ਉਹੀ ਉਲਟ ਕੇ ਪੁੱਛਿਆ ਹੋਇਆ, ਉਹੀ ਉੱਤਰ ਹੁੰਦੇ ਨੇ, ਅੰਮ੍ਰਿਤਾ ਪ੍ਰੀਤਮ ਦੀ। ਅਗਲਾ ਪ੍ਰਸ਼ਨ ਹੈ ਜੀ, ਵੇ ਦਰਦਮੰਦਾਂ ਦੇ ਦਰਦੀਆ ਉੱਠ ਤੱਕ ਆਪਣਾ ਪੰਜਾਬ, ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਾਰਸ ਸ਼ਾਹ ਦੀ ਉਕਤ ਤੁਕ ਵਿੱਚ ਦਰਦਮੰਦਾਂ ਦੇ ਦਰਦੀਆ ਕਿਸ ਨੂੰ ਕਿਹਾ ਗਿਆ ਹੈ? ਦਰਦਮੰਦਾਂ ਦਾ ਦਰਦੀ ਵਾਰਸ ਸ਼ਾਹ ਨੇ ਆਵਾਜ਼ ਚੱਕੀ ਸੀ ਪਹਿਲਾਂ ਹੀਰ ਲਈ, ਤਾਂ ਕਿਹਨੂੰ ਕਿਹਾ ਗਿਆ ਇੱਥੇ? ਵਾਰਸ ਸ਼ਾਹ ਨੂੰ, ਕਵੀ ਵਾਰਸ ਸ਼ਾਹ ਨੂੰ ਕਿਹਾ ਅੰਮ੍ਰਿਤਾ ਪ੍ਰੀਤਮ ਨੇ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਾਰਸ ਸ਼ਾਹ ਦੀ ਉਕਤ ਤੁਕ ਵਿੱਚ ਧੀ ਕਿਸ ਨੂੰ ਆਖਿਆ ਗਿਆ? ਤਾਂ ਇਹਦਾ ਉੱਤਰ ਕੀ ਆਏਗਾ? ਹੀਰ ਨੂੰ। ਕਿਹਦੇ ਬਾਰੇ ਗੱਲ ਕੀਤੀ ਗਈ ਹੈ? ਹੀਰ ਬਾਰੇ। ਅੱਗੇ ਕਵਿਤਾ ਦੇ ਵਿੱਚੋਂ ਖਾਲੀ ਥਾਂ ਆਉਂਦੀ ਹੁੰਦੀ ਹੈ ਕੋਈ ਵੀ, ਇਸੇ ਕਰਕੇ ਕਵਿਤਾ ਪੜ੍ਹਨੀ ਤੇ ਉਹਦੇ ਅਰਥ ਕਰਨੇ ਜ਼ਰੂਰੀ ਹੁੰਦੇ ਨੇ। ਹਾਂਜੀ, ਅੱਜ ਵੇਲੇ ਖਾਲੀ ਥਾਂ ਅੱਗੇ ਲਾਸ਼ਾਂ ਵਿਛੀਆਂ ਤੇ ਖਾਲੀ ਥਾਂ ਦੀ ਭਰੀ ਚਨਾਬ, ਇਹ ਸਤਰ ਹੈ ਜਿਹੜੀ ਤੁਹਾਡੀ ਇਸ ਕਵਿਤਾ ਦੇ ਵਿੱਚੋਂ ਹੈ, ਤਾਂ ਤੁਸੀਂ ਹੁਣ ਇਹਨੂੰ ਪੂਰੀ ਕਰਨਾ। ਪੂਰੀ ਸਤਰ ਕੀ ਹੈ ਇਹਦੀ? ਅੱਜ ਵੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਠੀਕ ਹੈ ਜੀ, ਇਹ ਸੀ। ਤੇ ਅੱਗੇ ਪ੍ਰਸ਼ਨ ਹੈਗਾ, ਕਵਿਤਾ ਵਾਰਸ ਸ਼ਾਹ ਅਨੁਸਾਰ ਪੰਜਾਂ ਪਾਣੀਆਂ ਵਿੱਚ ਜ਼ਹਿਰ ਮਿਲਾਉਣ ਨਾਲ ਇੱਥੋਂ ਦੀ ਜ਼ਰਖੇਜ਼ ਜ਼ਮੀਨ ਦੇ ਲੂੰ ਲੂੰ ਵਿੱਚ ਜ਼ਹਿਰ ਫੁੱਟ ਪਿਆ ਸੀ। ਇਹ ਕਥਨ ਹੈ ਜਿਹੜਾ, ਇਹ ਸਹੀ ਹੈ ਜਾਂ ਗਲਤ ਹੈ, ਇਹਦੇ ਬਾਰੇ ਦੱਸਣਾ। ਇਹ ਗੱਲ ਕਹੀ ਹੈ ਜਿਹੜੀ, ਇਹ ਠੀਕ ਹੈ। ਕਵਿਤਾ ਦੇ ਅਨੁਸਾਰ ਇਹ ਜਿਹੜੀ ਗੱਲ ਹੈ ਵੀ ਜ਼ਹਿਰ ਭਰ ਗਈ ਸੀ ਲੂੰ ਲੂੰ ਦੇ ਵਿੱਚ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਾਰਸ ਸ਼ਾਹ ਵਿੱਚ ਕਿਹੜੇ ਪ੍ਰੀਤ ਨਾਇਕ ਜਾਂ ਨਾਇਕਾ ਦਾ ਜ਼ਿਕਰ ਹੋਇਆ, ਕਿਹਦੀ ਗੱਲ ਕੀਤੀ ਗਈ ਹੈ? ਹਾਂਜੀ, ਕਮੈਂਟ 'ਚ ਦੱਸਿਓ ਜੇ ਸੁਣੀ ਹੈ ਜਿਨ੍ਹਾਂ ਨੇ ਕਵਿਤਾ, ਪਤਾ ਜੇ ਦੱਸੋ ਜੀ, ਫਿਰ ਪਤਾ ਲੱਗ ਜਾਂਦਾ ਚੰਗੀ ਤਰ੍ਹਾਂ ਕਿ ਕਿਹਨੇ ਕਿਹਾ। ਹਾਂਜੀ, ਹੁਣੇ ਕੀਤਾ ਸੀ ਤਾਂ ਦੱਸ ਸਕਦੇ ਹੋ ਤੁਸੀਂ, ਕਮੈਂਟ ਦੇ ਵਿੱਚ ਉੱਤਰ ਲਿਖੋ। ਜੇ ਨਹੀਂ ਪਤਾ ਤਾਂ ਕੋਈ ਨਹੀਂ, ਬਾਅਦ ਚ ਮੈਂ ਫਿਰ ਇਹਦੀ ਹੁਣ ਗੱਲ ਬਾਅਦ ਚ ਹੀ ਕਰਾਂਗੀ। ਹੁਣ ਅਗਲਾ ਕੁਐਸਚਨ ਕਰਦੇ ਹਾਂ ਆਪਾਂ।
ਕਿਹਨੇ ਕੀਤਾ ਹੈ ਇਹ? ਅਗਲਾ ਅਗਲਾ ਪ੍ਰਸ਼ਨ ਹੈ, ਕਵਿਤਾ ਵਾਰਸ ਸ਼ਾਹ ਅਨੁਸਾਰ ਪੰਜਾਬ ਵਿੱਚ ਫਿਰਕੂ ਦੰਗੇ ਫੈਲਣ ਨਾਲ ਧਰਤੀ ਲਹੂ ਨਾਲ ਭਿੱਜ ਗਈ ਤੇ ਕਬਰਾਂ ਵੀ ਰੋ ਪਈਆਂ। ਇਸ ਕਥਨ ਦਾ ਉੱਤਰ ਹਾਂ ਜਾਂ ਨਾ ਦੇ ਵਿੱਚ ਦੇਣਾ। ਇਹਦਾ ਉੱਤਰ ਕੀ ਹੈ? ਵੀ ਪੁੱਛਿਆ ਕੀ ਹੈ ਕਿ ਪੰਜਾਬ ਦੇ ਵਿੱਚ ਫਿਰਕੂ ਦੰਗੇ ਫੈਲਣ ਨਾਲ ਧਰਤੀ ਲਹੂ ਨਾਲ ਭਿੱਜ ਗਈ ਸੀ। ਹਾਂਜੀ, ਇਹਦਾ ਉੱਤਰ ਕੀ ਹੈ, ਦੱਸੋ ਕਮੈਂਟ ਦੇ ਵਿੱਚ। ਠੀਕ ਹੈ, ਹਾਂ। ਹਾਂਜੀ, ਇਹ ਤੋਂ ਪਹਿਲੇ ਦਾ ਪੁੱਛਿਆ ਸੀ ਵੀ ਕਿਹਦੀ ਗੱਲ ਹੋਈ ਹੈ, ਉਹਦਾ ਉੱਤਰ ਜੇ ਪਤਾ ਕਿਸੇ ਨੂੰ ਤਾਂ ਦਿਓ। ਕਿਹੜੇ ਕਿਹਦਾ ਕਿੱਸਾ ਲਿਖਿਆ ਵਾਰਸ ਸ਼ਾਹ ਨੇ, ਉਹਨਾਂ ਦੀ ਗੱਲ ਹੋਈ ਹੈ। ਇਹ ਦਸਵੀਂ ਦੇ ਵਿੱਚ ਵੀ ਹੈਗਾ ਤੇ ਤੁਸੀਂ ਹੁਣ ਦੱਸ ਸਕਦੇ ਹੋ ਕਮੈਂਟ ਦੇ ਵਿੱਚ, ਉਹਦੇ ਬਾਰੇ ਗੱਲ ਹੋਈ ਹੈ। ਬਸ ਇੱਕੋ ਹੀ ਕੁਐਸਚਨ ਰਹਿੰਦਾ, ਫਿਰ ਉਹ ਕਰਦੇ ਹਾਂ ਆਪਾਂ। ਦੱਸੋ ਪਹਿਲਾਂ ਜੇ ਪਤਾ ਤੁਹਾਨੂੰ। ਓਕੇ, ਹੀਰ ਰਾਂਝੇ ਦੀ ਗੱਲ ਹੋਈ ਹੈ, ਠੀਕ ਹੈ ਜੀ। ਅੱਗੇ ਹੈ ਜੀ, ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਵਾਰਸ ਸ਼ਾਹ ਵਿੱਚ ਕਿਹੜੇ ਸਾਲ ਦਾ ਦੁਖਾਂਤਕ ਚਿੱਤਰਨ ਹੋਇਆ? ਕਿਹੜੇ ਦੁਖਾਂਤਕ ਚਿੱਤਰਨ ਦਾ ਜ਼ਿਕਰ ਕੀਤਾ ਕਵਿਤਰੀ ਨੇ ਇਹਦੇ ਵਿੱਚ? ਕਦੋਂ ਹੋਏ ਸੀ ਦੰਗੇ ਭਾਰਤ ਦੇ ਵਿੱਚ? ਉਹੀ ਹੈ, ਯਾਦ ਕਰੋ, ਸ਼ੁਰੂ ਤੋਂ ਪੜ੍ਹਦੇ ਆ ਰਹੇ ਹੋ ਤਾਂ। ਹਾਂਜੀ, ਬਹੁਤ ਵੱਡੇ ਦੰਗੇ ਹੋਏ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਇਹਦੇ ਬਾਰੇ ਦੱਸੋ। ਹਾਂਜੀ, ਇਹ ਸੀ ਜੀ ਅੱਜ ਦਾ ਸਾਰਾ ਜਿਹੜਾ ਤੁਸੀਂ ਲਾਈ ਹੈ ਹੁਣ ਕਲਾਸ ਤੇ ਕਵਿਤਾ ਕੀਤੀ ਹੈ ਅੰਮ੍ਰਿਤਾ ਪ੍ਰੀਤਮ ਦੀ। ਵਾਰਸ ਸ਼ਾਹ ਨੂੰ ਸੰਬੋਧਨ ਹੋਈ ਹੈ ਅੰਮ੍ਰਿਤਾ ਪ੍ਰੀਤਮ, ਸਾਰਾ ਧਰਤੀ ਤੇ ਲਹੂ ਲੁਹਾਨ ਸਾਰਾ ਕੁਝ ਦੇਖ ਕੇ ਦੁਖਾਂਤਕ। ਇਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਚੈਟ ਕਰ ਸਕਦੇ ਹੋ, ਮੈਂ ਤੁਹਾਡੇ ਕੁਐਸਚਨ ਦਾ ਜਵਾਬ ਦਵਾਂਗੀ। ਹਾਂਜੀ, ਕੁਝ ਵੀ ਪੁੱਛਣਾ ਜਾਂ ਦੱਸਣਾ ਚਾਹੁੰਦੇ ਹੋ ਤਾਂ ਤੁਸੀਂ ਗੱਲ ਕਰ ਸਕਦੇ ਹੋ, ਜਾਂ ਕਿਸੇ ਹੋਰ ਚੀਜ਼ ਬਾਰੇ ਵੀ ਅੱਗੇ ਕੀ ਕਰਨਾ ਚਾਹੁੰਦੇ ਹੋ। ਤੁਹਾਡੇ ਜੋ Syllabus ਚੱਲ ਰਿਹਾ, ਕੋਈ ਚੀਜ਼ ਨਹੀਂ ਸਮਝ ਆਉਂਦੀ ਤਾਂ ਉਹਦੇ ਬਾਰੇ ਤੁਸੀਂ ਗੱਲ ਕਰ ਸਕਦੇ ਹੋ। ਹਾਂਜੀ, ਹੈ ਜਿਹੜੇ ਵੀ ਨਾਲ ਜੁੜੇ ਚੈਨਲ ਦੇ ਨਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸੇ ਤਰ੍ਹਾਂ ਜੁੜਦੇ ਰਹੋ ਜੀ।